ਢਿੱਡੀ ਜਿਹੀ ਹੁਣ ਡੋਸ ਲੱਗੀ ਫੇਰ ਥਾਂ ਪੈਣਾ ਵਾ।
ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਸ ਘਰ ਤੋਂ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਸਰਹਾਲੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਵੀਰ ਹੈਪੀ ਦੇ ਕੋਲ ਆਇਆ ਦੋਸਤੋ। ਜਿੱਦਾਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕਿੱਤਾ ਵੀਰ ਹੈਪੀ ਦਾ, ਤੇ ਪਸ਼ੂ ਡੇਲੀ ਰੂਟੀਨ ਦੇ ਵਿੱਚ ਆਉਂਦੇ ਆ ਇਸ ਫਾਰਮ ਤੇ। ਸੋ ਕਿਸੇ ਵੀਰ ਨੇ ਇਸ ਫਾਰਮ ਤੇ ਵਿਜ਼ਿਟ ਕਰਨੀ ਹੈ ਤੇ ਸਰਹਾਲੀ ਤੋਂ ਤਕਰੀਬਨ ਕੋਈ ਦੋ ਕਿਲੋਮੀਟਰ ਦੋ ਕਿਲੋਮੀਟਰ ਦੀ ਦੂਰੀ ਹੈ, ਤੇ ਨੌਸ਼ਹਿਰੇ ਪੰਨੂਆਂ ਦਾ ਵੀ ਫਰਕ ਦੋਸਤੋ ਇੰਨਾ ਕੀ ਆ ਡਿਸਟੈਂਸ ਦਾ, ਤਕਰੀਬਨ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਨੌਸ਼ਹਿਰੇ ਪੰਨੂਆਂ ਤੋਂ ਆ, ਠੀਕ ਆ ਜੀ। ਠੱਠੀਆਂ ਮਹੰਤਾਂ, ਦਰਗਾਹਪੁਰ ਇਹ ਪਿੰਡ ਥੋੜ੍ਹੀ ਥੋੜ੍ਹੀ ਦੂਰੀ ਤੇ, ਸ਼ਕਰੀ ਪਿੰਡ ਲਾਗੇ ਆ। ਸੋ ਆਓ ਆਪਣੀ ਵਿਜ਼ਿਟ ਕਰੋ ਦੋਸਤੋ, ਤਸੱਲੀ ਕਰੋ। ਅੱਜ ਜਿਹੜਾ ਪੂਰਾ ਟੌਪ ਟੌਪ ਦਾ ਮਾਲ ਤੁਹਾਨੂੰ ਦਿਖਾਉਣਾ ਹੈ ਆਪਾਂ ਇਸ ਫਾਰਮ ਤੋਂ। ਸੋ ਮੱਝਾਂ ਦਿਖਾਵਾਂਗੇ, ਵੈਸੇ ਗਾਵਾਂ ਜ਼ਿਆਦਾਤਰ ਗਿਣਤੀ ਦੇ ਵਿੱਚ ਹੁੰਦੀਆਂ, ਮੱਝਾਂ ਪਹਿਲਾਂ ਵੀ ਆਪਾਂ ਤੁਹਾਨੂੰ ਕਾਫੀ ਦਿਖਾਈਆਂ ਨੇ ਇਸ ਫਾਰਮ ਤੋਂ, ਪਰ ਅੱਜ ਜਿਹੜੇ ਪਸ਼ੂ ਦਿਖਾਉਣੇ ਆ ਪੂਰੇ ਟੌਪ ਕੁਆਲਿਟੀ ਦੇ ਹੋਣੇ ਆ। ਸੋ ਜਿਹੜਾ ਕੋਈ ਮੇਰਾ ਵੀਰ ਚੰਗੇ ਪਸ਼ੂ ਧਨ ਦੀ ਭਾਲ ਦੇ ਵਿੱਚ ਹੈਗਾ, ਠੀਕ ਆ ਜੀ, ਤੇ ਸਰਚ ਕਰਦੇ ਪਏ ਜੇ ਵੀ ਚੰਗਾ ਪਸ਼ੂ ਲੱਭੇ ਤੇ ਜ਼ਰੂਰ ਖਰੀਦਦਾਰੀ ਕਰਨੀ ਹੈ। ਤੇ ਚੰਗੇ ਪਸ਼ੂ ਦਿਖਾਵਾਂਗੇ ਤੁਹਾਨੂੰ ਕੋਈ ਪੰਦਰਾਂ ਪੰਦਰਾਂ ਚੌਦਾਂ ਚੌਦਾਂ ਕਿਲੋ ਤੋਂ ਵੈਸੇ ਦੋਸਤੋ ਨਾਰਮਲ ਦੁੱਧ ਆ, ਇਸ ਤੋਂ ਵੀ ਤੇ ਚੰਗੀ ਉਮੀਦ ਕਰ ਸਕਦੇ ਆ ਵੀ ਜੇਕਰ ਕੋਈ ਅੱਗੇ ਚੰਗਾ ਸੇਵਾ ਕਰਨ ਵਾਲਾ ਵੀਰ ਲੈ ਜਾਊਗਾ। ਪਸ਼ੂ ਬਾਡੀ ਬਣਤਰ ਦੇ ਪੂਰੇ ਵੱਡੇ ਕੱਦ ਕਾਠ ਵਾਲੇ ਪਸ਼ੂ ਵੀ ਤੁਹਾਨੂੰ ਮਿਲ ਜਾਣਗੇ, ਠੀਕ ਹੈ ਜੀ। ਤੇ ਪੂਰੀ ਜਾਣਕਾਰੀ ਆਪਾਂ ਹੈਪੀ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਤੇ ਬਾਕੀ ਮਾਲ ਬਹੁਤ ਜ਼ਿਆਦਾ ਸਾਫ਼ ਸੁਥਰਾ ਤੇ ਬਹੁਤ ਸੋਹਣੀ ਕੁਆਲਿਟੀ ਦੇ ਵਿੱਚ ਆ, ਠੀਕ ਹੈ ਜੀ। ਇੱਥੇ ਆਣ ਕੇ ਵਿਜ਼ਿਟ ਕਰਕੇ ਇੱਕ ਵਾਰੀ ਆਪਣੀ ਅੱਖੀ ਕੱਢ ਲਿਓ। ਸੋ ਜਿੱਡੀ ਚੀਜ਼ ਤੁਹਾਨੂੰ ਦਿਖਾਈ ਜਾਊਗੀ, ਜੋ ਇਨਫੋਰਮੇਸ਼ਨ ਦਿੱਤੀ ਜਾਊਗੀ, ਬਿਲਕੁਲ ਉਸ ਬਿਹਾਫ ਤੇ ਤੁਸੀਂ ਸੌਦਾ ਕਰ ਲਿਓ, ਠੀਕ ਹੈ ਜੀ। ਅੱਜ ਤਰੀਕ ਦੋ ਸੌ ਦਸ ਸਤੰਬਰ ਤੇ ਸਮਾਂ ਕੋਈ ਦੁਪਹਿਰ ਦੇ ਸਾਢੇ ਕੁ ਤਿੰਨ ਵਜੇ ਦਾ। ਪੂਰੀ ਗੱਲਬਾਤ ਕਰਦੇ ਹਾਂ ਵੀਰ ਹੈਪੀ ਦੇ ਨਾਲ, ਪੁੱਛਦੇ ਹਾਂ ਕੀ ਵੇਰਵਾ, ਕੀ ਡਿਟੇਲ ਆ ਅੱਜ ਇਹਨਾਂ ਪਸ਼ੂਆਂ ਦੀ, ਠੀਕ ਹੈ ਜੀ। ਆਜੋ ਜੀ, ਚੱਲਦੇ ਹਾਂ। ਸਭ ਤੋਂ ਪਹਿਲਾਂ ਵੀਰ ਹੈਪੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਠੀਕ ਠਾਕ ਜੀ?
ਐ ਚੜ੍ਹਦੀ ਕਲਾ, ਕਿਰਪਾ ਸਤਿਗੁਰ ਦੀ।
ਲੈ ਵੀ ਹੈਪੀ, ਪਸ਼ੂ ਤਾਂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਵੱਡੀ ਗਿਣਤੀ ਦੇ ਵਿੱਚ, ਪਰ ਅੱਜ ਵਾਕਈ ਟੌਪ ਟੌਪ ਦੇ
ਮੈਂ ਕਹਿਣਾ ਸੰਧੂ ਸਾਹਿਬ ਅੱਜ ਨਗੀਨੇ ਹੀ ਲਿਆਂਦੇ ਕੱਢ ਕੇ ਤੇ ਵੀਡੀਓ ਤਾਂ ਆਪਾਂ ਪੰਜਾਂ ਛੇਆਂ ਦਿਨਾਂ ਬਾਅਦ ਪਾਉਣ ਲੱਗੇ ਹਾਂ ਅੱਜ, ਪਰ ਲਿਆਂਦੇ ਸਿਰਾ ਪੀਸ ਹੀ ਆ।
ਨਗੀਨੇ। ਹਾਂ ਵੀ ਇੱਕੋ ਤੇਰਾ ਲੱਖ ਵਰਗਾ, ਬਾਕੀ ਮੋੜ ਕੇ ਜੇਬ ਵਿੱਚ ਪਾ ਲੈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੈ ਲੈ ਜੀ, ਅੱਜ ਤਾਂ ਵੀ ਹਨਾ ਵੀ ਅੱਜ ਇੱਕੋ ਲੱਖ ਵਰਗਾ ਤਾਂ ਬਾਕੀ ਮੋੜ ਕੇ ਜੇਬ 'ਚ ਪਾਉਣ ਵਾਲੀ ਗੱਲ ਹੀ ਆ।
ਹਾਂ, ਸਿਰਾ ਹੀ ਕੱਢਿਆ ਅੱਜ ਤੇ। ਸਹੀ ਗੱਲ, ਸਹੀ ਗੱਲ ਹੈ। ਹਾਂਜੀ ਹਾਂਜੀ।
ਲਓ ਵੀ ਭਰਾਵੋ, ਆਹ ਵੇਖੋ ਪੂਰੀ ਰੌਣਕ ਲਾਈ ਖੜਾ ਵੀਰ, ਤੇ ਬਹੁਤ ਖੂਬਸੂਰਤ ਚੰਗੇ ਪਸ਼ੂ ਆ, ਟੌਪ ਟੌਪ ਦੀਆਂ ਮੱਝਾਂ ਨੇ। ਵੈਸੇ ਪਸ਼ੂ ਨਗ ਚਾਰ ਆ ਤੇ ਚਾਰੇ ਬਹੁਤ ਜ਼ਿਆਦਾ ਕਮਾਲ ਦੇ
ਸੰਧੂ ਮੱਝਾਂ ਦੇ ਕੱਲ ਦੋ ਹੋਰ ਸੀ, ਤੁਸੀਂ ਕੱਲ ਆਖਿਆ ਵੀ ਸਵੇਰੇ ਆਵਾਂਗੇ, ਮੱਝਾਂ ਕੱਲ ਵੇਖਾਂ, ਤੁਹਾਨੂੰ ਸ਼ਾਮੀ ਵੀ ਆਖਿਆ ਮੱਝਾਂ ਹੋਰ ਦੋ ਝੂਟੀ ਦੀਆਂ ਸੀ ਨਾਲ।
ਸੇਲ ਹੋ ਗਈਆਂ।
ਹਾਂਜੀ ਹਾਂਜੀ, ਵੇਖ ਗਈਆਂ ਮੈਂ ਕੱਲ ਦੋ ਛੇ ਮੱਝਾਂ ਸੀ।
ਹਾਂ, ਪਸ਼ੂ ਇਸੇ ਤਰ੍ਹਾਂ ਫਿਰ ਦੋ ਚਾਰ ਪਸ਼ੂ ਨਗ ਨਿਕਲ ਹੀ ਜਾਂਦੇ ਆ, ਠੀਕ, ਆਉਂਦੇ ਰਹਿੰਦੇ ਆ, ਵਿਕ ਜਾਂਦੇ ਆ।
ਹਾਂਜੀ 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 ਹਾਂਜੀ
ਠੀਕ ਆ ਜੀ। ਲੈ ਵੀ ਹੈਪੀ ਵੀਰੇ, ਪੂਰੀ ਇਨਫੋਰਮੇਸ਼ਨ ਡਿਟੇਲ ਦੇ ਵਿੱਚ ਦੇ ਦੀ। ਤੇ ਅੱਜ ਤਿੰਨ ਮੱਝਾਂ ਗੱਭਣ ਤੇ ਇੱਕ ਹੀ ਸੂਈ ਆ।
ਹਾਂਜੀ, ਇੱਕ ਝੋਟੀ ਸੂਈ ਆ, ਤਿੰਨ ਝੋਟੀਆਂ ਗੱਭਣਾਂ ਹੈ।
ਲਓ ਜੀ, ਇੱਕ ਦੋਸਤੋ ਸੂਈ ਸਵਾਈ ਮਿਲੂਗੀ ਤੁਹਾਨੂੰ, ਉਹਦਾ ਪੂਰਾ ਵੇਰਵਾ ਲੈ ਲੈਂਦੇ ਆਪਾਂ, ਠੀਕ ਆ ਜੀ।
ਹਾਂਜੀ।
ਸਟਾਰਟਿੰਗ ਸ਼ੁਰੂਆਤ ਜਿਹੜੀ ਆਪਾਂ ਇਸੇ ਮਹਿ ਤੋਂ ਕਰਾਂਗੇ। ਸੋ ਮੱਝ ਤੁਸੀਂ ਇੱਕ ਵਾਰੀ ਪੂਰੀ ਦੇਖ ਲਓ, ਬਾਡੇ ਬੂਡੇ ਦੀ ਸਟਰਕਚਰ ਦੀ ਵੇਖੋ ਤੁਸੀਂ, ਕਿੱਡੇ ਖੁੱਲੇ ਪਿੰਡੇ ਦੀ ਆ ਕਰਮਾਂ ਵਾਲੀ, ਤੇ ਪੂਰਾ ਚੌੜਾ ਪਿੱਠ ਪੂੜਾ, ਕੱਲਾ ਪਿੱਠ ਪੂੜਾ ਨਹੀਂ ਚੌੜਾ ਹੈਗਾ, ਥੱਲਿਓਂ ਵੀ ਤੁਹਾਨੂੰ ਵਿਖਾਉਣੇ ਆ, ਪੰਡਾ ਪਾਈ ਖੜੀ ਕਰਮਾਂ ਵਾਲੀ।
ਸੰਧੂ ਸਾਹਿਬ ਥੱਲਿਓਂ ਵੀ ਮੈਂ ਗਾਂ ਦੀਆਂ ਗੱਲਾਂ ਹੀ ਆ।
ਆਹ ਦੇਖੋ, ਲੈ ਵੀ
ਵੇਲੋ
ਸੋ ਚੰਗੀ ਜੰਮੀ ਪਲੀ, ਸੋ ਜੰਪਲ ਜਿਹੜਾ ਤੁਸੀਂ ਤੁਸੀਂ ਵੇਖ ਸਕਦੇ ਦੋਸਤੋ, ਚੌੜਾ ਪਿੱਠ ਪੂੜਾ, ਸੋਹਣੀ ਹਾਈਟ ਲੈਂਥ ਦੇ ਵਿੱਚ।
ਉਹਦਾ ਵੇਲੋ ਪੁੱਠੇ ਪੱਠੇ ਦੀ ਮੈਂ।
ਬਾਕੀ ਗੱਲਾਂ ਬਾਅਦ ਚ, ਇੱਕ ਵਾਰੀ ਤੁਹਾਨੂੰ ਪਹਿਲਾਂ ਆਪਾਂ ਪੂਰਾ ਸਟਰਕਚਰ ਇਸ ਝੋਟੀ ਦਾ ਦਿਖਾ ਦਿੰਨੇ ਆ। ਆ ਕਰੋ ਚੈੱਕ। ਲੈ ਵੀ ਹੈਪੀ, ਇਹਦੀ ਪੂਰੀ ਡਿਟੇਲ ਮੇਰਾ ਵੀਰ ਕਰਦੇ ਆ ਆਪਣੇ ਭੈਣ ਭਰਾਵਾਂ ਨਾਲ ਸਾਂਝੀ ਵੀ ਸੂਆ ਕਿੰਨਵਾਂ ਤੇ ਸੂਈ ਦੂਜਾ ਸੂਆ।
ਇਹ ਸੰਧੂ ਸਾਹਿਬ ਦੂਜਾ ਸੂਆ ਝੋਟੀ ਸੂਈ ਆ, ਸੂਈ ਨਾਲ ਹਫਤਾ ਹੈਗਾ, ਮਗਰ ਕੱਟਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਜੀ, ਮਗਰ ਕੱਟਾ, ਹਫਤੇ ਦੀ ਸੂਈ ਆ।
ਕਾਲੀ ਸ਼ਾਹ ਝੋਟੀ ਓ।
ਲਓ ਜੀ, ਠੀਕ ਆ ਜੀ।
ਹਾਂਜੀ,
ਤੇ ਕੁਝ ਕੁ ਜਿਹੜੇ ਦੋਸਤੋ ਵਾਲ ਥੱਲੇ ਪੂਛ ਦੇ ਵਾਈਟ ਆ, ਬਾਕੀ ਬਾਕੀ ਤੁਸੀਂ ਸ਼ਕੀਨੀ ਚੈੱਕ ਕਰੋ, ਠੀਕ ਆ ਜੀ।
ਇਹੋ ਮਾੜੇ ਥੋੜੇ ਵਾਲ ਚਿੱਟੇ ਆ। ਮੈਂ ਇਹਨਾਂ ਕੱਟੇ ਦੀ ਫੇਸ ਕੁਆਲਿਟੀ ਦੇਖੋ ਕਿੱਡੀ ਸੋਹਣੀ ਆ।
ਆਹ ਕਰੋ ਚੈੱਕ, ਬਹੁਤ ਖੂਬਸੂਰਤ ਢਾਂਚਾ, ਸੋਹਣੀ ਫੇਸ ਕੁਆਲਿਟੀ, ਬਿਲਕੁਲ ਗੁਲਾਈ ਦੇ ਵਿੱਚ ਸਿੰਗ। ਇੱਧਰ ਥਣਾਂ ਦੀ ਵਿਰਲ ਵੰਡ ਤੁਹਾਨੂੰ ਦਿਖਾਉਣੇ ਆ ਵੀ ਜਿਵੇਂ ਆਪਾਂ ਦੋਸਤੋ ਇਹਨੂੰ ਕਹਿੰਦੇ ਆ ਪੀੜੀ ਦੇ ਪਾਵੇ, ਚਾਹੇ ਪੀੜੀ ਦੇ ਪਾਵੇ ਕਹਿ ਲਓ, ਚਾਹੇ ਮੰਜੇ ਦੇ ਪਾਵੇ ਕਹਿ ਲਓ, ਪਰ ਹੈ ਪਾਵੇ ਹੀ ਆ, ਹੈ ਠੀਕ ਆ।
ਥਾਂ ਦੇ ਸੰਧਾ ਪੀੜੀ ਤੇ ਪਾਵੇ ਹੀ ਆ ਇਹਦੇ। ਹਾਂਜੀ, ਬਸ ਜੀ। ਹਾਂਜੀ, ਇਹ ਤੇ ਗੱਲ ਆ।
ਬਹੁਤ ਸੋਹਣੀ ਸਪੇਸ ਵੰਡ ਦੋਸਤੋ, ਬਹੁਤ ਸੋਹਣੀ ਵੰਡ ਆ ਆਪਸੀ ਥਣਾਂ ਦੀ। ਲੈ ਵੀ ਵੀਰ ਹੈਪੀ, ਇਹਨੂੰ ਸੂਈ ਨੂੰ ਅੱਜ ਦੱਸਤਾ ਵੀ ਛੇ ਸੱਤ ਛੇ ਸੱਤ ਕੁ ਦਿਨ, ਤੇ ਦੁੱਧ ਕਿੰਨਾ ਕੁ ਇਸ ਵਕਤ?
ਹਫਤਾ ਹੈਗਾ। ਹਾਂਜੀ, ਤੇਰਾਂ ਕਿਲੋ ਸਾਨੂੰ ਸਭ ਮਿਣ ਕੇ ਦੇ ਦਾਂਗੇ, ਆਪਣੇ ਘਰੇ ਕੋਈ ਵੀਰ ਮਿਲ ਲੇ ਮਿਣ ਕੇ ਦੇ ਦਾਂਗੇ, ਮਿਣ ਕੇ ਦੇ ਹੁੰਦਾ।
ਐ ਪੂਰਾ ਐਨ ਤਸੱਲੀ ਵਾਲਾ।
ਇਹ ਆਪਣੇ ਤੋਂ ਕੱਲ ਹੀ ਮਈ ਪਰਸੋਂ ਆਈਆਂ, ਸ਼ਾਮੀ ਪਈ ਉਤਰੀਆਂ ਜੇ।
ਆ
ਤੇ ਆਪਾਂ ਚਾਰ ਝੋਟੀਆਂ ਲੈ ਗਏ ਉਧਰੋਂ, ਦੋ ਵੇਗੀਆਂ ਤੇ ਦੋ ਰਹਿ ਗਈਆਂ।
ਆ ਠੀਕ ਹੈ ਜੀ।
ਹਾਂਜੀ,
ਅੱਛਾ ਹੈਪੀ, ਕਿਹੜੇ ਏਰੀਏ ਦੀ ਫਿਰ ਦੇਣੇ ਆ?
ਇਹ ਸੰਧੂ ਸਾਹਿਬ ਹਰਿਆਣੋਂ ਲੈ ਗਏ ਆਪਾਂ।
ਹਰਿਆਣੇ ਤੋਂ।
ਹਾਂਜੀ, ਇਹ ਚਾਰ ਝੋਟੀਆਂ, ਬਾਕੀ ਦੱਸਣ ਦੀਆਂ ਤੁਹਾਨੂੰ ਮਾਲ ਹੀ ਦੱਸ ਦਿੰਦੇ ਆ ਤੇ।
ਠੀਕ ਹੈ। ਹਾਂ, ਨਹੀਂ ਚੰਗੀਆਂ, ਜਿੱਥੋਂ ਵੀ ਆਈਆਂ ਨੇ ਬਹੁਤ ਚੰਗੇ ਏਰੀਆ ਦੇ ਵਿੱਚੋਂ ਆ।
ਹਾਂਜੀ, ਬਸ ਜੀ, ਜਿਹੜੀਆਂ ਲੈ ਗਏ ਉਹ ਕਹਿਣਾ ਪਹਿਲਾਂ ਆਪਾਂ ਵੀਡੀਓ ਪਾਉਂਦੇ, ਆਪਾਂ ਪਹਿਲਾਂ ਨਹੀਂ ਕਹਤਾ ਵੀ ਉਧਰੋਂ ਲੈ ਕੇ ਆਏ ਆ, ਬਾਕੀ ਤੈਨੂੰ ਡੰਗਰ ਹੀ ਦੱਸ ਦਿੰਦਾ ਜੀ।
ਹੂੰ, ਨਹੀਂ ਉਹ ਤਾਂ ਵੇਖੋ ਦੱਸਿਆ ਨਹੀਂ ਪਤਾ ਲੱਗਦਾ, ਉਹ ਤਾਂ ਜਿਹੜੀ ਚੀਜ਼ ਨੇ ਆਪ ਹੀ ਦੱਸਣਾ ਹੁੰਦਾ।
ਹਾਂਜੀ ਹਾਂਜੀ, ਆਪ ਹੀ ਦੱਸ ਦੇਣਾ ਜੀ, ਕੁਆਲਿਟੀ ਨੇ ਦੱਸਣਾ ਤੇ।
ਬਾਕੀ ਬਹੁਤ ਸੋਹਣਾ ਜਿਹੜਾ ਦੋਸਤੋ ਪਿੱਠ ਪੁੜਾ, ਸੋਹਣਾ ਹਵਾਨੇ ਲੇਵੇ ਦਾ ਸਟਰਕਚਰ ਆ, ਤੇ ਤੇਰਾਂ ਕਿਲੋ ਇਸ ਵਕਤ ਇਹਦੇ ਥੱਲੇ ਕਰਮ ਵਾਲੀ ਦੇ ਦੁੱਧ ਆ।
ਕੱਚਾ ਬੋਲਾ ਲਾ ਲਓ, ਅੱਜ ਸਤਵਾਂ ਦਿਨ ਸੂਈ ਨੂੰ ਬੋਲਾ ਲਾ ਲਓ, ਦੁੱਧ ਲਾ ਲਓ, ਦੁੱਧ ਝੋਟੀ ਸੋਲਾਂ ਦੇ ਦੇ, ਸਤਾਰਾਂ ਦੇ ਦੇ, ਇਹਨਾਂ ਦੁੱਧ ਖੁੱਲਾ ਚਵਾਊ ਸੰਧੂ ਸਾਹਿਬ ਮੈਲਾ।
ਹੂੰ ਹੂੰ ਤੇ ਚਵਾ ਜੂਗੀ ਨਾ?
ਹਾਂਜੀ ਹਾਂਜੀ, ਤੇਰਾਂ ਕਿਲੋ ਤਾਂ ਹੋਣਾ ਹਫਤੇ ਸੂਈ ਥੱਲੇ ਤੇ, ਮੈਲਾ ਮੂਲਾ ਮਾਰ ਕੇ ਦੁੱਧ ਸੋਲਾਂ ਦੇ ਦੇ, ਸਤਾਰਾਂ ਦੇ ਦੇ।
ਠੀਕ ਹੈ। ਹਾਂ, ਲਓ ਦੋਸਤੋ, ਨਾਲ ਦੀ ਨਾਲ ਹੀ ਤੁਸੀਂ ਜਿਹੜੀ ਚਵਾਈ ਦੇਖ ਰਹੇ ਜੇ, ਕਿਉਂਕਿ ਇੱਕੋ ਇੱਕ ਜਿਹੜਾ ਨਾਗਾ ਸੋਇਆ ਸੋਇਆ ਤੇ ਆਪਣਾ ਜਿਹੜਾ ਮੌਕੇ ਤੇ ਫਰਜ਼ ਬਣਦਾ, ਨਾਲੇ ਬਾਈ ਹੈਪੀ ਹੋਣੀ ਵੀ ਆਂਦੇ ਸੀ ਵੀ ਆਪਾਂ ਚਵਾਈ ਜਿਹੜੀ ਵਿੱਚੇ ਕਰਵਾ ਕੇ ਭੈਣ ਭਰਾਵਾਂ ਨੂੰ ਦਿਖਾ ਦੇਣੀ ਆ। ਸੋ ਚਵਾਈ ਤੁਸੀਂ ਨਾਲ ਦੀ ਨਾਲ ਹੀ ਦੇਖ ਰਹੇ ਜੇ, ਠੀਕ ਹੈ ਜੀ। ਚੋਣ ਚਾਣ ਜਿਵੇਂ ਆਪਾਂ ਗੱਲ ਕਰਦੇ ਨੇ ਨਾ ਵੀ ਮੋਗਾ, ਵੀ ਉਹ ਚਵਾਈ ਆ, ਪੂਰੀ ਮੋਟੀ ਧਾਰ ਆ, ਜਿਵੇਂ ਦਾ ਥਣ ਉਹੋ ਜਿਹੀ ਕਰਮ ਵਾਲੀ ਦੀ ਧਾਰ ਆ। ਸੋ ਚਵਾ ਪਸਮਾ ਇੱਕ ਨੰਬਰ ਆ। ਤੇ ਖੋਲ ਕੇ ਹੈਪੀ ਮਾੜਾ ਤੋੜ ਕੇ ਇੱਕ ਵਾਰੀ ਦਰਸ਼ਨ ਮੇਲੇ ਕਰਾਈਏ ਵੀਰਾਂ ਨੂੰ। ਆਹ ਦੇਖੋ ਜੀ, ਲਓ ਵੀ ਕਰੋ ਚੈੱਕ, ਠੀਕ ਆ ਜੀ।
ਮੈਂ ਵੇਲਾ ਕਾਲੀ ਸ਼ਾਹ ਜੋ ਬਹੁਤ ਜ਼ਿਆਦੀ ਸ਼ਾਹੀ ਝੋਟੀ ਦੇ, ਫੇਰ ਤੋੜ ਦਿੰਦੇ ਆਂਦੇ ਤੇ।
ਸ਼ਾਹੀ ਸ਼ੂਈ ਬਹੁਤ ਜ਼ਿਆਦੀ ਹੈ। ਹਾਂ, ਲਓ ਜੀ ਹੈਪੀ, ਇੱਕ ਗੇੜਾ ਕਢਾ ਦਿਓ ਹੋਰ ਆ, ਬਾਹਰ ਕੱਢ ਦੋ, ਬਾਹਰ ਕੱਚੇ ਤੇ ਕੱਢ ਦੋ, ਕੋਈ ਗੱਲ ਨੀ।
ਲਓ ਦੋਸਤੋ ਕਰੋ ਚੈੱਕ, ਬਿਲਕੁਲ ਐ ਸਮੁੰਦਰੀ ਬੇੜੇ ਵਰਗੀ ਆ ਕਰਮਾਂ ਵਾਲੀ, ਠੀਕ ਆ।
ਨਾ ਤਾਂ ਪੁੱਠਾ ਪੱਠਾ ਵੇਲੋ ਝੂਟੇ ਕਿੱਦਾਂ ਦਾ ਏ।
ਹਾਂ, ਆਹ ਦੇਖੋ, ਸੋ ਪੁੱਠੇ ਪਾਠੇ ਦੀ ਬਹੁਤ ਜ਼ਿਆਦਾ ਚੜਾਈ ਆ, ਤਾਂ ਥੱਲਾ ਲੇਵਾ ਵੀ ਬਹੁਤ ਕਮਾਲ ਦਾ ਲੱਗਾ ਕਰਮਾਂ ਵਾਲੀ ਨੂੰ।
ਹਾਂਜੀ,
ਤਾਂ ਦੁੱਧ ਤੇਰਾਂ ਕਿਲੋ ਇਸ ਵਕਤ ਜਿਹੜੀ ਸਟਾਰਟਿੰਗ ਸ਼ੁਰੂਆਤ ਇਹਨੇ ਤੇਰਾਂ ਕਿਲੋ ਤੋਂ ਕੀਤੀ ਆ। ਸੋ ਅੱਗੇ ਤੁਸੀਂ ਦੋਸਤੋ ਹਿਸਾਬ ਵੰਡ ਲਾ ਲਿਓ, ਠੀਕ ਆ ਜੀ। ਅੱਜ ਹੀ ਦੁੱਧ ਕਰਮਾਂ ਵਾਲੀ ਚੰਗੀ ਸਟਾਰਟਿੰਗ ਕਰੀ ਬੈਠੀ ਆ, ਤੇ ਆਉਣ ਵਾਲੇ ਸਮੇਂ ਦੇ ਵਿੱਚ ਦੁੱਧ ਚੰਗਾ ਚਵਾ ਜਾਊਗੀ, ਠੀਕ ਆ। ਜਿਹੜਾ ਕੋਈ ਵੀਰ ਅੱਗੇ ਸ਼ੌਂਕੀਆ ਤੌਰ ਤੇ ਆਂਦਾ ਵੀ ਕੋਈ ਦੋ ਪਸ਼ੂ ਰੱਖਣੇ ਆ, ਠੀਕ ਆ ਜੀ, ਤੇ ਵਾਕਈ ਜਿਹੜੇ ਇੱਕ ਦੋ ਪਸ਼ੂ ਇਹੋ ਜਿਹੇ ਰੱਖੇ ਹੋਣ।
ਸੰਧੂ ਸ਼ੌਂਕ ਵਾਲੀਆਂ ਵਾ।
ਹਾਂ,
ਹਾਂਜੀ, ਜਿਹਨੇ ਘਰੇ ਸ਼ੌਂਕ ਨਾਲ ਮੈਂ ਰੱਖਣੀਆਂ ਏ। ਉਹਦੇ ਪਹਿਲਾਂ ਸਾਨੂੰ ਪੰਦਰਾਂ ਕਿਲੋ ਦੁੱਧ ਚੋਇਆ ਸੀ।
ਪਹਿਲਾਂ ਤੇ ਥੱਲੇ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਲੈ ਵੀ ਹੈਪੀ ਦੀ ਕੀਮਤ ਦੱਸ ਆਪਣੇ ਭੈਣ ਭਰਾਵਾਂ ਨੂੰ, ਇਹ ਆਪਾਂ ਦੇ ਕਿੰਨੇ ਦੀ ਦੇਣੀ ਆ?
ਸੰਧੂ ਸਾਹਿਬ, ਉਹ ਲੋਕ ਇੱਕ ਸੱਠ ਇੱਕ ਪੈਂਹਠ ਵੀ ਮੰਗੀ ਜਾਂਦੇ ਆ, ਪਰ ਆਪਾਂ ਮੁੱਲ ਨਹੀਂ ਕਰਨਾ।
ਹਾਂ
ਆਪਾਂ ਇੱਕ ਪੰਤਾਲੀ ਮੁੱਲ ਕਰਦੇ ਆ, ਇੱਕ ਚਾਲੀ ਚੋਂ ਮਾਨਤਾਨ ਕਰ ਦਾਂਗੇ।
ਹਾਂ, ਇੱਕ ਚਾਲੀ ਚੋਂ।
ਹਾਂਜੀ ਹਾਂ ਨਾ ਸੰਧੂ, ਇੱਕ ਪੈਂਤੀ ਦੀ ਮੈਂ ਆਪਾਂ ਦੇਣੀ ਆ ਬਸ, ਜਿਹੜਾ ਜੈਸਰ ਨੂੰ ਹੀ ਆ, ਸ਼ੋਰ ਛਪਾਈਆ ਚ ਥੋੜਾ ਬਾਲਾ
ਲਓ ਜੀ, ਲਓ ਦੋਸਤੋ, ਇੱਕ ਲੱਖ ਪੈਂਤੀ ਹਜ਼ਾਰ ਦੀ ਤੇ ਪੂਰੀਆਂ ਕਸਰਾਂ ਕੁਸਰਾਂ ਕੱਢ ਕੇ ਹੈਪੀ ਦਾ ਵੀ ਦੇਣੀ ਇੱਕ ਪੈਂਤੀ ਦੀ ਆ।
ਸਾਰੇ ਕਸਰਾਂ ਕੁਸਰਾਂ ਕੱਢ ਕੇ। ਸੰਧੂ ਤੁਹਾਨੂੰ ਪਤਾ ਮਾਲ ਦਾ ਮੁੱਲ ਹੀ ਮਿਲਦਾ, ਉਧਰੋਂ ਵੀ ਬਈ ਆਪ ਲੈਣ ਚੱਲਦੀ ਹੈ ਨਾ, ਵੀ ਘਰ ਵਾਲਾ ਵੀ ਜਾਵੇ, ਲੋਕ ਦੋ ਦੋ ਢਾਈ ਢਾਈ ਮੰਗੀ ਜਾਂਦੇ ਉਧਰ ਲੈ ਵੀ, ਪਰ ਆਪਾਂ ਨੂੰ ਭਾਣਾ ਮਿਲੀਆਂ, ਭਾਣਾ ਆਪਾਂ ਦੇ ਦਿੰਦੇ ਆ।
ਹੂੰ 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 ਲਓ ਜੀ, ਇੱਕ ਪੈਂਤੀ ਦੀ ਦੋਸਤੋ ਇਹ ਯੈਸ ਨੋ ਆ, ਠੀਕ ਆ ਜੀ। ਸੋ ਮਾਨ ਤਾਂ ਆਪਣੀ ਜਗ੍ਹਾ ਤੇ ਆ, ਸ਼ੋਰ ਛੱਪਾ ਹੋ ਜਾਊਗਾ ਕਿਸੇ ਵੀਰ ਦੇ ਘਰ ਆਏ ਦਾ।
ਸ਼ੋਰ ਛੱਪਾ ਹੋਊਗਾ ਆਏ ਦਾ ਕੋਈ ਵੀਰ ਦਾ ਮਾਨਤਾਨ।
ਇੱਕ ਬਿਲਕੁਲ ਸੂਈ ਸਵਾਈ ਸੀ। ਇੱਧਰ ਹੈਪੀ ਆ ਜਾਈਏ ਤੇ ਸੈਕਿੰਡ ਨੰਬਰ ਤੇ ਗੱਭਣ ਆਪਣੇ ਕੋਲ ਖੜੀ ਆ।
ਹਾਂਜੀ, ਇਹ ਕਹਿੰਦਾ ਸਾਨੂੰ ਸਾਹਿਬ ਉਹਦਾ ਵੀ ਹੀਰਾ ਹੀ ਆ ਇਹ ਕਾਲੀ ਸ਼ਾਹ ਝੋਟੀ, ਪੂਜ ਦੇ ਵਾਲ ਨਾ ਕੋਈ ਚਿੱਟਾ ਹੋਊਗਾ।
ਲਓ ਵੀ ਕੱਦ ਕਾਠ ਕਰਮਾਂ ਵਾਲੀ ਆ, ਇੱਕ ਰੰਗ ਹੈ ਨਾ।
ਹਾਂਜੀ ਹਾਂਜੀ, ਐ ਕਾਲੀ ਸ਼ਾਹ।
ਲਓ ਜੀ, ਇੱਕ ਰੰਗ ਜੈਡ ਬਲੈਕ ਆ, ਤੇ ਹਾਈਟ ਜੇਕਰ ਗੱਲ ਕਰੀਏ ਤਾਂ ਪਹਿਲਾਂ ਨਾਲੋਂ ਵੀ ਦੋਸਤੋ ਉੱਨੀ ਇੱਕੀ ਦਾ ਉੱਨੀ ਇਕੱਤੀ ਦਾ ਫਰਕ ਲਾ ਲਓ ਵੀ, ਉਹਦੇ ਨਾਲੋਂ ਵੀ ਕਰਮਾਂ ਵਾਲੀ ਲਾ ਲਓ ਵੀ ਅੱਧੀ ਗਿੱਠ ਉੱਚੀ ਆ ਵੀ, ਚਾਰ ਪੰਜ ਛੇ ਇੰਚ ਉੱਚੀ ਆ, ਠੀਕ ਆ। ਤੇ ਹੈਪੀ ਇਹਦਾ ਸੂਆ ਦੱਸ ਕਿੰਨਵਾਂ ਵੀਰ?
ਦੂਜਾ ਸੂਆ ਸੰਧੂ ਸਾਹਿਬ ਇਹਨੇ ਸੂਣਾ ਹੈ, ਦੂਜਾ ਸੂਆ।
ਕਿੰਨਵਾਂ? ਦੂਜਾ ਸੂਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਦਿਨ ਵੈਸੇ ਕਿੰਨੇ ਕੁ ਲੈਂਦੀ ਹੋਊਗੀ?
ਇਹ ਹਫਤਾ ਸੰਧੂ ਸਾਹਿਬ ਲੈ ਜੂ ਅਜੇ, ਸੁੱਕਾ ਸ਼ਹਿਦ ਆਉਂਦਿਆ ਝੋਟੀ ਦੇ।
ਹੂੰ
ਬਾਕੀ ਸਫਾਈਆਂ ਸਫਾਈਆਂ ਵੇਲੋ ਕਿਦਾਂ ਦੀਆਂ ਝੋਟੀ ਦੀਆਂ।
ਲਓ ਜੀ, ਸੋ ਬਾਕੀ ਮੱਝਾਂ ਦੋਸਤੋ ਤੁਸੀਂ ਵੇਖੋ।
ਬਾਕੀ ਐ ਕਾਲੀ ਸ਼ਾਹ, ਕੋਈ ਇਹ ਨਹੀਂ ਪੂਛ ਤੇ ਵਾਲ ਚਿੱਟਾ ਹੋਊਗਾ, ਯਾਦ ਕੁਆਲਿਟੀ ਦਾ ਪਤਾ ਲੱਗ ਜਾਂਦਾ ਵੇਖ ਲਓ।
ਹਾਂ, ਲਓ ਜੀ, ਨਸਲ ਜਾਤ ਵੇਖੋ, ਬਿਲਕੁਲ ਇੱਕ ਰੰਗ ਬਲੈਕ, ਇੱਕ ਰੰਗ ਬਲੈਕ, ਤੇ ਜਿਹੋ ਜਿਹਾ ਦੋਸਤੋ ਉੱਪਰੋਂ ਪਿੱਠ ਪੂੜਾ ਕਰਮ ਵਾਲੀ ਦਾ, ਉਹੋ ਜਿਹਾ ਥੱਲਿਓਂ ਤੱਕ ਤੁਰੀ ਆਉਂਦੀ ਹੈ, ਠੀਕ ਹੈ ਜੀ।
ਹਾਂਜੀ ਹਾਂਜੀ, ਨਸਲ ਜਾਂ ਦਾ ਦੁੱਧ ਦੇਣਾ ਤੇ ਡੰਡੇ ਵਰਗੀ ਸਿੱਧੀ ਝੋਟੀ ਵੇਖ ਲਓ,
ਬਿਲਕੁਲ ਨਾਲ ਹੀ ਰਲਿਆ ਪਿਆ ਸਾਰਾ ਕੁਝ, ਤੇ ਚੌੜਾ ਪਿੱਠ ਪੂੜਾ ਤੇ ਬਿਲਕੁਲ ਮੁੱਢ ਤੋਂ ਚੌਰਸ ਲੇਵਾ, ਕਿਸ਼ਤੀ ਲੇਵਾ, ਜਿੰਨਾ ਹੀ ਅੱਗੇ ਓਨਾ ਹੀ ਪਿੱਛੇ, ਠੀਕ ਆ। ਸੋ ਸਟਰਕਚਰ ਵੇਖੋ ਬਾਡੀ ਬਣਤਰ ਦਾ, ਤੇ ਬਿਲਕੁਲ ਲੇਵੇ ਹਵਾਨੇ ਦਾ ਸਟਰਕਚਰ ਚੈੱਕ ਕਰੋ, ਬਹੁਤ ਜ਼ਿਆਦਾ ਕਮਾਲ ਦੀ ਦੋਸਤੋ ਇਹ ਮੱਝ।
ਕਾਲੀ ਸ਼ਾਹ ਵੇਖ ਲਓ।
ਆਹ ਵੇਖੋ ਇੱਕ ਰੰਗ, ਠੀਕ ਹੈ ਜੀ। ਤੇ ਹੈਪੀ ਅੱਠ ਸੱਤ ਅੱਠ ਸੱਤ ਦਿਨ ਕੋਈ ਹਫਤਾ ਘੱਟੋ ਘੱਟ ਕੋਈ ਮੰਨ ਕੇ ਸੌਦਾ ਕਰੇ, ਠੀਕ ਹੈ ਭਰਾ।
ਹਾਂਜੀ, ਹਫਤਾ ਸਮਝੋ ਖੁੱਲਾ ਡੁੱਲਾ ਲੈ ਜੂ ਅਜੇ। ਹਾਂਜੀ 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 ਹਾਂਜੀ
ਅੱਛਾ ਹੈਪੀ, ਮੰਨ ਲਾ ਵੀ ਕੋਈ ਸੱਜਣ, ਚਲੋ ਬਹੁਤੇ ਆਪਾਂ ਤਾਂ ਹਰ ਵਾਰ ਕਹਿੰਦੇ ਵੀ ਆਨਲਾਈਨ ਸੌਦਾ ਬੇਸ਼ੱਕ ਇੱਥੇ ਆਣ ਕੇ ਤਸੱਲੀ ਕਰੋ, ਵੀ ਕੋਈ ਭਰਾ ਆਪਣਾ ਆਨਲਾਈਨ ਤੁਹਾਡੇ ਨਾਲ ਵਾਹ ਪਾਉਂਦਾ ਤੇ ਐਨ ਭਰੋਸੇਯੋਗ ਚੀਜ਼ ਆ।
ਹਾਂਜੀ ਹਾਂਜੀ ਹਾਂਜੀ। ਮੈਂ ਕਹਿੰਦਾ ਸਮਝੋ ਥਣਾਂ ਦੇ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ।
ਹਾਂ
ਹਾਂਜੀ, ਨਹੀਂ ਤੇ ਕੋਈ ਵੀਰ ਮੇਰਾ ਵੀਡੀਓ ਕਾਲ ਲਾ ਕੇ ਤਪਾ ਲੇ, ਮੈਂ ਆਪਣੇ ਲੈ ਲਿਆ ਗੱਡੀ ਜੋ ਪਹਿਲੋਂ ਲਾਵੇ, ਮੈਂ ਤੇ ਆਪਣੇ ਉਸੇ ਵੇਲੇ ਪੰਦਰਾਂ ਕੁ ਤੋਂ ਵੀ ਨਹੀਂ ਦਿੱਤਾ ਮੈਂ ਨੇ।
ਹਾਂ, ਪਿਛਲੇ ਸੂਬੇ ਦਾ ਕਿੰਨਾ ਕੁ ਦੁੱਧ ਦੱਸਿਆ? ਪੰਦਰਾਂ।
ਹਾਂਜੀ, ਪਹਿਲਾਂ ਨੇ ਦਿੱਤਾ ਵੀ ਉਹ ਜੁੜੀ ਰਾਜੀ ਰੂਜੀ, ਮੈਂ ਸਮੀ ਪਲੀ ਆ, ਤੈਨੂੰ ਪਤਾ ਯਾਦ ਨੇ ਦੁੱਧ ਦੇਣਾ ਵਾ।
ਠੀਕ, ਬਿਲਕੁਲ। ਲੈ ਹੈਪੀ ਇੱਕ ਵਾਰੀ ਖੋਲ ਕੇ ਦਿਖਾ ਵੀਰਾ।
ਹਾਂਜੀ, ਐਰ ਕੀ ਸਾਨੂੰ ਸਭ ਆਉਂਦੇ ਵੀ ਸਾਡੀ ਝੋਟੀ ਅਠਾਰਾਂ ਕਿਲੋ ਦੁੱਧ ਦਊਗੀ।
ਲਓ ਦੋਸਤੋ, ਬਾਕੀ ਮੱਝਾਂ ਆਪਾਂ ਬਹੁਤ ਵੇਖਦੇ ਹਾਂ, ਠੀਕ ਆ ਜੀ। ਬਾਕੀ ਨਸਲਾਂ ਬਰੀਡਾਂ ਨੇ ਜਿਹੜਾ ਦੁੱਧ ਦੇਣਾ ਹੁੰਦਾ, ਠੀਕ ਆ ਜੀ, ਨਸਲਾਂ ਬਰੀਡਾਂ ਦੁੱਧ ਦਿੰਦੀਆਂ ਨੇ।
ਉਹ ਕਹਿੰਦੇ ਅਠਾਰਾਂ ਕਿਲੋ ਝੋਟੀ ਦੁੱਧ ਦਊਗੀ ਐਰ ਕੀ, ਨਸਲ ਨੇ ਦੁੱਧ ਦੇਣਾ ਜੀ।
ਆਹ ਕਰੋ ਚੈੱਕ, ਠੀਕ ਆ ਜੀ। ਮੱਝਾਂ ਤਾਂ ਆਪਾਂ ਕਹਿ ਹੀ ਦੇਣਾ ਮੱਝ ਨੂੰ ਇਹ ਕਿ ਮੱਝ ਆ, ਪਰ ਨਸਲ ਬਰੀਡਾਂ ਵੀ ਜਿਹੜੀਆਂ ਇਹਨਾਂ ਦੇ ਵਿੱਚ ਖਾਸੀਅਤ ਰੱਖਦੀਆਂ ਨੇ ਵੀ ਨਸਲ ਬਰੀਡਾਂ ਜਿਹੜੀਆਂ ਦੁੱਧ ਕੱਢਦੀਆਂ ਨੇ। ਹੈਪੀ ਪਰ ਨੂੰ ਲੰਮਾ ਤੋਰ ਕੇ ਦਿਖਾਈ ਵੀ ਰਹੇ ਨੂੰ। ਸ਼ਾਹੀ ਕਰੋ ਚੈੱਕ ਦੋਸਤੋ, ਬਿਲਕੁਲ ਬਲੈਕ ਰੰਗ ਆ, ਠੀਕ ਆ ਜੀ। ਸੋ ਡਾਇਮੰਡ, ਬਲੈਕ ਡਾਇਮੰਡ ਆਪਾਂ ਕਹਿ ਸਕਦੇ ਹਾਂ ਵੀ ਬਲੈਕ ਡਾਇਮੰਡ ਆ, ਕਰੋ ਚੈੱਕ, ਠੀਕ ਆ ਜੀ। ਇੱਕ ਵਾਲ ਵੀ ਆਪਾਂ ਕਹਿ ਦਿੰਦੇ ਹਾਂ ਵੀ ਕਿਹਨੂੰ ਇੱਕ ਵਾਲ ਵੀ ਜਿਹੜਾ ਵਾਈਟ, ਠੀਕ ਆ ਜੀ।
ਸਮਝੋ ਇੱਕ ਵਾਲ ਨਾ ਚਿੱਟਾ ਹੋਊਗਾ ਮੈਂ ਦੇ,
ਸੋ ਬਾਕੀ ਸ਼ਾਈਨਿੰਗ ਪੂਰੀ ਆ, ਉਧਰੋਂ ਹੈਪੀ ਨੇ ਵੀ ਪੂਰੀ ਰੀਝ ਲਾਈ ਆ ਵੀ ਅੱਧਾ ਲੀਟਰ ਸਰੋਂ ਦਾ ਤੇਲ ਉੱਤੇ ਡੋਲਿਆ ਹੋਇਆ, ਠੀਕ ਆ।
ਮੈਂ ਕਹਿੰਦਾ ਸਮਝੋ ਸਰੋਂ ਦਾ ਤੇਲ ਵੀ ਉਹਨੂੰ ਦੇ ਦੇਣਾ ਜਿਹੜੀ ਕੋਨਾ ਕੋ ਹੈਗੀ ਆ।
ਹਾਂ
ਜਿਹੜਾ ਹੱਡੀਆਂ ਦੀ ਮੁੱਠ ਹੋਵੇ ਸਰੋਂ ਦਾ ਤੇਲ ਲਾ ਲਾਂਗੇ, ਸਰੋਂ ਦਾ ਤੇਲ ਨਾਲ ਨਹੀਂ ਜੱਜਣੀ, ਕੁਆਲਿਟੀ ਨਾਲ ਪਤਾ ਲੱਗ ਜਾਂਦਾ।
ਹਾਂ ਨਹੀਂ ਉੱਥੇ ਇਕੱਲੇ ਸਰੋਂ ਦਾ ਤੇਲ ਫਿਰ ਕਹਿਣਾ ਸੀ ਆਪਾਂ, ਪਰ ਇੱਥੋਂ ਮੱਝ ਵੀ ਸੌ ਪਰਸੈਂਟ ਆ ਤੇ ਜੇ ਤੇਲ ਲੱਗ ਗਿਆ ਤੇ ਫਿਰ ਇੱਕ ਸੌ ਇੱਕ ਪਰਸੈਂਟ ਹੀ ਹੋ ਗਿਆ ਕੰਮ।
ਹਾਂਜੀ ਹਾਂਜੀ ਬਸ ਜੀ। ਹਾਂਜੀ
ਲੈ ਵੀ ਹੈਪੀ ਤੋਰ ਦੇ ਲੰਮੀ ਵੀਰੇ ਨੂੰ।
ਸੰਧੂ ਸਾਹਿਬ ਕਿਸੇ ਗੱਲੋਂ ਨਹੀਂ ਕੁਸੀ, ਸੌ ਸੌ ਪਰਸੈਂਟ ਇਹ ਗੱਲ ਕਹਿੰਦੇ ਨੇ ਕਿਸੇ ਗੱਲੋਂ ਵੀ ਮਹਾਰਾਜ ਨੇ ਘਰ ਘਰ ਰੰਗ ਲਾਏ ਝੋਟੀ ਨੂੰ।
ਲਓ ਵੀ ਕਰੋ ਚੈੱਕ, ਹੁਸਨ ਵੇਖੋ ਤੁਸੀਂ, ਬਿਊਟੀ ਵੇਖੋ ਇਸੇ ਮੱਝ ਦੀ।
ਹੁਸਨ ਸਫਾਈਆਂ ਜੰਮੀ ਪਲੀ ਤੇ ਥਾਂ ਚੇਡੇ ਦੀ ਸਫਾਈ ਵੇਖ ਲਓ।
ਹਾਂ ਠੀਕ ਆ ਜੀ।
ਹਾਂਜੀ
ਸੋ ਰੀਝਾਂ ਰੱਬ ਵੀ ਜਦੋਂ ਰੀਝਾਂ ਲਾਉਂਦਾ ਤਾਂ ਦੋਸਤੋ ਕਮਾਲਾਂ ਹੀ ਕਰ ਦਿੰਦਾ। ਇਹੋ ਜਿਹੇ ਪਸ਼ੂ ਨੂੰ ਵੇਖੋ ਤੁਸੀਂ ਬਣਾਇਆ, ਘੜਤ ਘੜੀ ਸੋਹਣਾ ਸਟਰਕਚਰ ਤਿਆਰ ਕੀਤਾ। ਉਧਰੋਂ ਮਾਲਕ ਜਿੱਥੋਂ ਵੀ ਆਈ ਉਹਨਾਂ ਮਾਲਕਾਂ ਨੇ ਵੀ ਕੋਈ ਕਸਰ ਨਹੀਂ ਛੱਡੀ ਤੇ ਸ਼ਾਬਾਸ਼ ਉਹਨਾਂ ਦੇ ਵੀ ਜਿਨ੍ਹਾਂ ਨੇ ਕਸਰ ਨਹੀਂ ਛੱਡੀ, ਠੀਕ ਆ ਜੀ।
ਬਸ ਜੀ। ਸੰਧੂ ਸਾਹਿਬ ਜਿਨ੍ਹਾਂ ਨੇ ਸਾਂਭੀ ਇਸ ਕਰਨੋਂ ਇਹਦੀਆਂ ਸੰਧੂ ਮਈ ਸਾਹਮਣੇ ਸੌਖੀਆਂ ਨਹੀਂ ਘਰੇ।
ਬਹੁਤ ਖੂਬਸੂਰਤ ਆ। ਲੈ ਚੱਲ ਗਏ ਹੈਪੀ ਭਰਾ। ਤੇ ਗੈਪ ਗੂਪ ਜਿਹੜਾ ਦੋਸਤੋ ਥਣਾਂ ਦਾ ਚੰਗਾ, ਜਿਹੜੀ ਦੱਸਣਯੋਗ ਗੱਲ ਮੇਨ ਮੁੱਖ ਵੀ ਜਿਹੜੀ ਆਪਾਂ ਚੁਆਈ ਕਰਨੀ ਆ ਪਸ਼ੂ ਦੁਧਾਰੂ ਤੋਂ ਆਪਾਂ ਦੁੱਧ ਲੈਣਾ ਤੇ ਥਣਾਂ ਦਾ ਗੈਪ ਚੰਗਾ, ਠੀਕ ਹੈ। ਵੰਡ ਮੁੰਡ ਬੜੀ ਜ਼ਿਆਦਾ ਚੰਗੀ ਆਪਸੀ ਥਣਾਂ ਦੀ ਤੇ ਬੜੀ ਸੋਹਣੀ।
ਸੰਧੂ ਸਫਾਈਆਂ ਕੋਈ ਇਹ ਨਹੀਂ ਭਾ ਲਿਆ ਕੇ ਪਾਸੇ ਮੈਂ ਦੇ ਐ ਸਾਰ ਤੋਂ ਲੈ ਕੇ ਕਿਥੋਂ ਵੀ ਚੱਡਾ ਵੇਖ ਲਓ।
ਆਹ ਦੇਖੋ, ਠੀਕ ਆ, ਆਹ ਵੇਖੋ ਜੀ, ਜਿਵੇਂ ਇੱਕ ਐਚ ਐਫ ਐਚ ਐਫ ਬਹਿਣਾ ਵਾਂਗੂ ਆ।
ਅਠਾਰਾਂ ਕਿਲੋ ਦੁੱਧ ਸੰਧੂ ਝੋਟੀ ਯਾਰ ਕੀ ਦਊਗੀ, ਪੰਦਰਾਂ ਕਿਲੋ ਦੁੱਧ ਦਿੱਤਾ ਪਹਿਲਾਂ ਨੇ।
ਹੈਪੀ ਮੁੱਲ ਤੇ ਅੱਗੇ ਗੱਲ ਨਿਬੜਦੀ ਆ, ਕਿੰਨੇ ਦੀ ਦੇਣੀ ਆ?
ਸੰਧੂ ਸਾਹਿਬ ਮੁੱਲ ਕਰਦੇ ਆ ਇੱਕ ਪੈਂਹਠ, ਡੇਢ ਦੀ ਮੈਂ ਦੇ ਦਾਂਗੇ।
ਹਾਂ
ਹਾਂ ਨਹੀਂ ਜਿਹੜੀ ਦੇਣੀ ਆ।
ਯੈਸ ਨੋ ਡੇਢ।
ਹਾਂਜੀ ਉਹ ਚੋਂ ਛੋਟ ਛੱਪਾ ਹੋ ਜਾਊਗਾ, ਇੱਕ ਪੰਤਾਲੀ ਦੀ ਝੋਟੀ ਦੇ ਦਾਂਗੇ ਜੈਸ ਨੂੰ।
ਹਾਂ
ਹਾਂਜੀ ਜਿਹੜਾ ਐਂਡ ਹੀ ਆ।
ਠੀਕ ਹੈ ਜੀ।
ਹਾਂਜੀ ਉਹ ਚੋਂ ਆਏਗਾ ਛੋਟ ਛੱਪਾ ਹੋਊ, ਕੋਈ ਜ਼ਿਆਦਾ ਨਹੀਂ ਹੋਊਗਾ, ਥੋੜਾ ਬੜਾ ਹੋਊਗਾ ਛੋਟ ਛੱਪਾ ਹੀ।
ਹੂੰ
ਬਾਕੀ ਸਾਨੂੰ ਮੱਝਾਂ ਦੀ ਨਹੀਂ ਕਸਰ ਕੋਈ।
ਲਓ ਜੀ,
ਹਾਂਜੀ ਮਾਲ ਦਾ ਮੁੱਲ ਨਾਲ ਮਿਲਣਾ ਤੁਹਾਨੂੰ ਪਤਾ।
ਲਓ ਦੋਸਤੋ ਐਂਡ ਚੋਂ ਐਂਡ ਜਿਹੜੀ ਤੁਹਾਨੂੰ ਦੱਸ ਦਿੱਤੀ ਗੱਲ ਵੀ ਇੰਨੇ ਕੁ ਦੀ ਦੇ ਲਏ ਆ।
ਬਸ ਜੀ
ਸੋ ਜਿਹੜੇ ਮੇਰੇ ਵੀਰ ਨੂੰ,
ਛੋਟ ਛੱਪਾ ਹੋਊਗਾ, ਕੋਈ ਜ਼ਿਆਦਾ ਨਾ ਹੋਊਗਾ, ਥੋੜਾ ਬਾਹਲਾ ਹੀ ਆ, ਕੋਈ ਵੀਰ ਦਾ ਇਹਦਾ ਮਾਨ ਤਾਣ।
ਠੀਕ ਹੈ ਜੀ, ਸੋ ਜਿਹੜਾ ਕੋਈ ਅੱਗੇ ਦੋਸਤੋ ਕੋਈ ਸ਼ੌਕੀਨ ਪਸ਼ੂ ਨੂੰ ਹੱਥ ਪਾਉਣਾ ਚਾਹੁੰਦਾ ਮੇਰਾ ਵੀਰ, ਸੋ ਚੰਗਾ ਪਸ਼ੂ ਧਨ ਬਹੁਤ ਖੂਬਸੂਰਤ
ਹਾਂਜੀ ਉਹ ਸ਼ੌਂਕੀਆ ਤੌਰ ਤੇ ਰੱਖਣ ਵਾਲੀਆਂ ਮਹੀਂ ਆ ਤੇ ਜਦੋਂ ਪਿੰਡ 'ਚ ਮੈਂ ਉਹਦੇ ਵਾਲਾ ਪੁੱਛੂਗਾ ਵੀ ਕਿਹੜੇ ਪਿੰਡੋਂ ਵੀਰ ਲੈ ਕੇ ਆਇਆ ਵਾਂ।
ਵੀ ਕਿਹੜੇ ਪਿੰਡ ਦੀ ਤੂੰ ਨਹੀਂ ਮੈਨੂੰ ਦੱਸ ਜਾ ਮਿਲਣੇ, ਉਹ ਗੱਲ ਹੋਣੀ ਆ।
ਹਾਂਜੀ ਇਹੋ ਸਹੀ ਗੱਲ, ਸਹੀ ਗੱਲ ਆ ਤੇ
ਹਾਂ ਲੈ ਵੀ ਬਹੁਤ ਖੂਬਸੂਰਤ, ਠੀਕ ਆ ਜੀ। ਤੇ ਪਿੰਡ ਵਾਲਿਆਂ ਨੇ ਪੁੱਛਣਾ ਪੁੱਛਣਾ ਬਣਦਾ ਵੀ ਆ ਪੁੱਛਣਾ, ਠੀਕ ਆ ਜੀ। ਇਹੋ ਜਿਹਾ ਪਸ਼ੂ ਵੇਖ ਕੇ ਵੀ ਕਿੱਥੋਂ ਆਈ ਹੈ ਕਰਮਾਂ ਵਾਲੀ, ਦੱਸੋ ਮੇਰੇ ਵੀਰੋ, ਠੀਕ ਆ।
ਸਹੀ ਗੱਲ, ਸਹੀ ਗੱਲ ਸੰਧੂ ਸਾਹਿਬ।
ਉਹ ਗੱਲਬਾਤ ਆ। ਬਾਕੀ ਝੋਟੀ ਝੋਟੀ ਹੈ, ਠੀਕ ਆ ਜੀ, ਸੋਹਣੀ ਹਾਈਟ ਕੱਦ ਦੀ ਆ, ਘੋੜੀਆਂ ਜਿੱਡਾ ਕੱਦ ਆ ਕਰਮਾਂ ਵਾਲੀ ਦਾ, ਜਿਵੇਂ ਆਪਾਂ ਕਹਿ ਦਿੰਦੇ ਵੀ ਆ ਬਾਹਠ ਇੰਚੀ ਆ, ਪੈਂਹਠ ਇੰਚੀ ਆ, ਉਹ ਗੱਲਬਾਤ ਆ।
ਸੰਧੂ ਸਾਹਿਬ ਕਿਸੇ ਗੱਲ ਨੂੰ ਕੁਛ ਹੀ ਨਹੀਂ ਗੀ।
ਤੇ ਸਫਾਈਆਂ ਕਰਮਾਂ ਵਾਲੀ ਨੂੰ ਪੂਰੀਆਂ ਲੱਗੀਆਂ ਨੇ, ਠੀਕ ਆ। ਆਹ ਦੇਖੋ ਜੀ।
ਕਰੋ ਚੈੱਕ, ਠੀਕ ਹੈ ਜੀ।
ਇੱਧਰ ਵੇਖ ਲਓ, ਕੋਈ ਇਹ ਨਾ ਕੋਈ ਕਵੇ ਆ,
ਆ ਫੁਲਕਾਰੀ ਵੀ ਲਾ ਦੇ ਮੇਰਾ ਵੀਰ। ਆ ਲਓ ਜੀ, ਵੇਖੋ, ਸੋ ਜਲਵਾ ਹੀ ਹੈ, ਠੀਕ ਹੈ ਜੀ।
ਕੋਈ ਇਹ ਨਾ ਕੋਈ ਕਿ ਕਿ ਗੱਲੋਂ ਨਹੀਂ ਘੁੱਸੀ।
ਸੋ ਬਹੁਤ ਖੂਬਸੂਰਤ ਵੱਡਾ ਕੱਦ ਕਾਠ, ਸੋ ਚੰਗੀ ਜੰਮੀ ਪਲੀ, ਫੁੱਲ ਰਾਜੀ ਆ, ਠੀਕ ਹੈ ਜੀ। ਸੋ ਫੁਲਕਾਰੀ ਐਵੇਂ ਨਹੀਂ ਪਾਈ, ਉਹਦਾ ਵੀ ਢਿੱਲੋਂ ਨੇ ਕਾਲਾ ਕੋਟ ਐਵੇਂ ਨਹੀਂ ਪਾਇਆ, ਠੀਕ ਹੈ ਜੀ। ਉਹ ਗੱਲਬਾਤ ਹਾਂ, ਠੀਕ ਹੈ ਜੀ।
ਇਹ ਤੇ ਗੱਲ ਹੈ ਜੀ, ਸਹੀ ਗੱਲ ਸੰਧੂ ਸਾਹਿਬ। ਤੇ ਨਾ ਫੁਲਕਾਰੀ ਇਹ ਚੀਜ਼ ਤੇ ਪੈਂਦੀ ਸੰਧੂ ਸਾਹਿਬ, ਸਹੀ ਗੱਲ ਹੈ ਨਾ, ਜਿਹੜੀ ਫੁਲਕਾਰੀ ਕੇ ਚੀਜ਼ ਤੇ ਪੈਂਦੀ ਆ।
ਹਾਂ, ਲੈ ਵੀ ਭਰਾ, ਠੀਕ ਆ। ਇਹ ਦੋਸਤੋ ਰੇਟ ਹੈਪੀ ਵੀਰ ਨੇ ਦੱਸ ਹੀ ਦਿੱਤਾ ਵੀ ਤੁਹਾਨੂੰ ਰੇਟ ਇੰਨੇ ਕੁ ਦੀ ਆਪਾਂ ਦੇ ਲਏ ਆ, ਉਹਦੇ ਵਿੱਚੋਂ ਛੋਟ ਛੱਪਾ ਜੋ ਵੀ ਹੋਊਗਾ ਉਹ ਮਾਨਤਾਨ ਹੋਊਗਾ ਮੇਰੇ ਵੀਰੇ, ਉਹ ਜਿੰਨਾ ਵੀ ਤੁਹਾਨੂੰ ਦੱਸ ਦਿੱਤਾ ਉਹ ਛੋਟ ਛੱਪਾ ਹੋ ਜਾਊਗਾ, ਠੀਕ ਆ।
ਸ਼ੋਰ ਛੱਪਾ ਆ, ਮਾਨਤਾ ਨੇ ਕੋਈ ਵੀਰ ਦਾ ਇਹਦਾ ਜ਼ਿਆਦਾ ਨਹੀਂਗਾ। ਹਾਂਜੀ ਹਾਂਜੀ।
ਸੋ ਚੰਗਾ ਪਸ਼ੂ ਤੁਹਾਨੂੰ ਕੋਈ ਖਰੀਦਣਾ ਚਾਹੁੰਦਾ ਤੇ ਹੱਥ ਪਾ ਲਿਓ, ਠੀਕ ਆ। ਇੱਧਰ ਹੈਪੀ ਆਪਣੇ ਕੋਲ ਤੀਜੇ ਨੰਬਰ ਤੇ ਆ ਖੜੀ ਮੱਝ ਇੱਕ,
ਸੰਧੂ ਸਾਹਿਬ ਦੂਜਾ ਸੂਆ ਝੋਟੀ ਇਹ ਵੀ ਸੂਣ ਵਾਲੀ ਆ, ਇਹ ਵੀ ਗੱਭਣੀ ਆ।
ਇਹ ਵੀ ਗੱਭਣੀ ਆ। ਲਓ ਜੀ, ਇਹ ਵੀ ਗੱਭਣੀ ਹੈ, ਦੂਜਾ ਸੂਆ ਇਸ ਝੋਟੀ ਨੇ ਸੂਣਾ, ਠੀਕ ਆ ਜੀ।
ਇਹ ਵੀ ਸੰਧੂ ਹਫਤਾ ਇੱਕ ਲਊ ਝੋਟੀ ਖੁੱਲਾ ਡੁੱਲਾ।
ਬਾਕੀ ਆਹ ਸਪੇਸਾਂ ਸਪੂਸਾਂ ਵੰਡਾ ਮੁੰਡਾ ਤੁਸੀਂ ਚੈੱਕ ਕਰ ਲਓ, ਠੀਕ ਆ।
ਤੇ ਬਾਈ ਇਹਨਾਂ ਫਿਰ ਕੱਟੀ ਦੀਆਂ ਸਫਾਈਆਂ ਵੇਖਿਓ ਜੀਆਂ ਕਿੱਡੀਆਂ ਸਾਫ ਥੱਲੇ ਦੀਆਂ, ਵੇਖੋ ਸਫਾਈਆਂ, ਇਹ ਵੀ ਉਹਨਾਂ ਅੱਗੇ ਗੱਲੋਂ ਘੱਟ ਨਹੀਂ ਗੀ।
ਹਾਂ, ਆਹ ਕਰੋ ਚੈੱਕ ਜੀ। ਹਾਂ, ਤੇ ਬਹੁਤ ਖੂਬਸੂਰਤ ਚੰਗੇ ਪਸ਼ੂ ਆ।
ਹਾਂਜੀ,
ਲਓ ਵੀ ਸੈਕਿੰਡ ਟਾਈਮਰ ਆ, ਦੂਜਾ ਸੂਆ ਇਹ ਝੋਟੀ ਨੇ ਸੂਣਾ। ਸੋ ਸਿੰਗਾਂ ਸੁੰਗਾਂ ਦੀ ਵੀ ਪੂਰੀ ਤੁਸੀਂ ਵੇਖੋ, ਠੀਕ ਹੈ ਜੀ, ਲਾਜਵਾਬ। ਤੇ ਥੱਲੇ ਲੇਵੇ ਦੀ ਵੀ ਤੁਸੀਂ ਵੇਖੋ, ਪੂਰਾ ਮੁੱਠੀ ਮੁੱਠੀ ਥਣ ਆ, ਨੋਕ ਵਾਲਾ ਥਣ, ਠੀਕ ਹੈ ਜੀ। ਸੋ ਵੰਡ ਚੰਗੀ ਆ। ਹੈਪੀ ਇਹ ਸੂਆ ਦੂਜਾ, ਦਿਨ ਇਹਦੇ ਵੀ ਤਕਰੀਬਨ ਕੋਈ ਹਫਤਾ ਛੇ ਦਿਨ ਲੱਗਦਾ ਪਿਆ, ਇੰਨਾ ਕੁ ਲੈ ਜੂਗੀ।
ਹਫਤਾ ਹਫਤਾ ਸੰਧੂ ਸਾਹਿਬ ਲੈ ਜੂ ਖੁੱਲਾ ਡੁੱਲਾ। ਹਾਂਜੀ ਹਾਂਜੀ, ਹਫਤਾ ਪੂਰਾ ਖੜੂਗੇ ਜੀ।
ਠੀਕ ਆ ਭਰਾ।
ਹਾਂਜੀ,
ਲਓ ਵੀ ਹਫਤਾ ਛੇ ਕੁ ਦਿਨ ਭਰਾਵੋ ਹਜੇ ਦਿਨ ਇਹਦੇ ਵੀ ਬਾਕੀ ਆ, ਪਰ ਲੇਵੇ ਵਾਲੇ ਪਾਸਿਓਂ ਕਮਾਲਾਂ ਕਰੀ ਬੈਠੀ ਹੈ ਜੀ,
ਸਾਨੂੰ ਲੈਵਲ ਕੱਲਾ ਹੀ ਕੱਢੀ ਹੋਈ ਦੀ ਝੋਟੀ ਅਜੇ ਵੀ, ਪਰ ਇਹ ਹਫਤਾ ਖੁੱਲਾ ਡੁੱਲਾ ਝੋਟੀ ਲੈ ਜਾਊਗੀ।
ਠੀਕ ਹੈ ਜੀ। ਸੋ ਮੱਝਾਂ ਨਹੀਂ, ਇਹ ਟੂੰਬਾਂ ਹੀ ਅੱਜ। ਆਹ ਕਰੋ ਚੈੱਕ,
ਹਾਂਜੀ ਹਾਂਜੀ, ਵਲਾਇਤ ਨਾਲ ਗਾਵਾਂ ਸੰਧੂ ਸਾਹਿਬ ਬਣੀਆਂ ਫਿਰਦੀਆਂ ਥੱਲੇ।
ਠੀਕ ਆ। ਸੋ ਸੱਜੀ ਖੱਬੀ ਬਹਿਣੀ ਸਾਰੇ ਪਾਸਿਓਂ ਜਿਹੜਾ ਤੁਹਾਨੂੰ ਆਪਾਂ ਥਣ ਦੇ ਵਾ ਦਿਖਾ ਰਹੇ ਆ।
ਹਾਂਜੀ, ਚਲੋ ਚਾਰੇ ਥਣ ਇੱਕੋ ਜੇ।
ਆਹ ਕਰੋ ਚੈੱਕ। ਲੈ ਵੀਰ ਹੈਪੀ, ਖੋਲ ਇਹਨੂੰ ਵੀ ਤੋਰੀਏ ਭਰਾ, ਦਿਖਾਈਏ। ਲਓ ਵੀ ਇਹ ਵੀ ਦੂਜਾ ਹੀ ਸੂਆ, ਠੀਕ ਆ ਜੀ, ਦੂਜਾ ਹੀ ਸੂਆ।
ਸੰਧੂ ਸਾਹਿਬ ਇਹਨੇ ਤੇਰਾਂ ਕਿਲੋ ਦੁੱਧ ਦਿੱਤਾ ਪਹਿਲਣ ਨੇ, ਐਰਕੀ ਪੰਦਰਾਂ ਦੇ ਦੇ, ਚੌਦਾਂ ਦੇ ਦੇ, ਸੋਲਾਂ ਦੇ ਦੇ, ਪਰ ਪੰਦਰਾਂ ਕਿਲੋ ਖੁੱਲਾ ਡੁੱਲਾ ਦਊਗੀ।
ਪਹਿਲਾਂ ਨੇ
ਪਹਿਲਣ ਨੇ ਤੇਰਾਂ ਕਿਲੋ ਦੁੱਧ ਦਿੱਤਾ ਜੀ।
ਹੂੰ
ਹਾਂਜੀ, ਵੀ ਇਹ ਵੀ ਸ਼ੌਂਕੀਆ ਤੌਰ ਤੇ ਘਰੇ ਰੱਖਣ ਲਈ ਦੁੱਧ ਪੀਣ ਲਈ ਨਾ, ਗਾਂ ਦੀਆਂ ਗੱਲਾਂ ਸੰਧੂ ਸਾਹਿਬ ਨੇ ਵੀ ਐਰਕੀ ਨਗੀਨੇ ਲਿਆਂਦੇ ਆ।
ਹੂੰ ਲਓ ਜੀ, ਕਰੋ ਚੈੱਕ।
ਭਾਈ ਇੱਕ ਪੂਰ ਪਾਇਆ ਕਰਨਾ ਗਾਵਾਂ ਸ਼ਹਿਰਾਂ ਦੇ, ਇੱਕ ਮੱਝਾਂ, ਨਾਰਾਜ਼ ਕੋਈ ਵੀ ਨਹੀਂ ਭਰਾ ਕਰਨਾ।
ਲੈ ਵੀ ਵੰਡ ਵੰਡ ਕੇ ਤੁਰੇ ਆਉਣ ਦਿਓ ਹੈ।
ਹਾਂਜੀ ਹਾਂਜੀ,
ਲਓ ਵੀ ਇੱਕ ਪੂਰ ਗਾਵਾਂ ਦਾ ਤੇ ਇੱਕ ਹੀ ਮੱਝਾਂ ਚੰਗੀਆਂ ਦਾ, ਠੀਕ ਆ।
ਇੱਕ ਮੱਝਾਂ ਦਾ, ਗਾਂ ਵੀ ਚੜ੍ਹਦੇ ਚੜ੍ਹਦੀ ਮਾਲਕ ਸੁੱਖ ਰੱਖੇ ਪਾਵਾਂਗੇ, ਤੇ ਮੱਝ ਵੀ ਸਿਰੇ ਤੋਂ ਸਿਰਾ ਹੀ।
ਹਾਂ, ਲਓ ਵੀ ਕਰੋ ਚੈੱਕ। ਸੋ ਤੋਰਾ ਕਰੋ ਚੈੱਕ ਦੋਸਤੋ, ਬਾਕੀ ਥਣ ਲੇਵਾ ਵੇਖੋ ਟਿਕਾਣੇ ਤੇ ਪੂਰਾ, ਠੀਕ ਆ। ਸੋ ਪੱਟਾਂ ਦੇ ਥਣ ਦੇ ਵਿਚਕਾਰ ਲੇਵੇ ਦੀ ਬਣਤਰ
ਉਹਦਾ ਪੰਦਰਾਂ ਕਿਲੋ ਦੁੱਧ ਖੁੱਲਾ ਡੁੱਲਾ ਝੋਟੀ ਚਵਾਊਗੀ।
ਆਹ ਚਵਾਜੂਗੀ।
ਹਾਂਜੀ, ਖੁੱਲਾ ਡੁੱਲਾ ਤੇਰਾਂ ਕਿਲੋ ਦੁੱਧ ਦਿੱਤਾ ਪਹਿਲਣ ਨੇ, ਸਾਢੇ ਬਾਰਾਂ ਤੇਰਾਂ ਕਿਲੋ ਦੁੱਧ।
ਵੇਖੋ ਜਿਹੋ ਜਿਹਾ ਪਸ਼ੂ ਦਾ ਜਿੱਡਾ ਰੰਗ ਢੰਗ ਆ ਕਰਮ ਵਾਲੀ ਨੂੰ ਚਵਾਉਣਾ ਚਾਹੀਦਾ।
ਇਹ ਵੀ ਕਾਲੀ ਸ਼ਾਹ ਮਾੜਿਆ ਪੂਛ ਤੇ ਵਾਲ ਚਿੱਟੇ ਆ, ਕਾਲੀ ਸ਼ਾਹ ਝੋਟੀ ਜੋ।
ਹਾਂ, ਲੈ ਵੀ ਵਾਕਈ ਆ ਕਰੋ ਚੈੱਕ ਜੀ।
ਹਾਂ ਵੇਲੋ
ਹਾਂਜੀ, ਲੈ ਵੀ ਹੈਪੀ ਆ ਮੋੜ ਦੋ ਵੀਰ।
ਪਸ਼ੂ ਦੋਸਤੋ ਜਿਹੜੇ ਅੱਜ ਸਾਰੇ ਇੱਕੋ ਜਿਹੇ ਆ, ਠੀਕ ਆ ਜੀ। ਕੋਈ ਵੀਰ ਦੂਰੋਂ ਨੇੜਿਓਂ ਆ ਜਾਂਦਾ, ਇਹ ਨਹੀਂ ਵੀ ਇੱਕ ਵੇਖ ਗਿਆ ਤੇ ਦੂਜਾ ਨਹੀਂਗਾ, ਠੀਕ ਆ ਜੀ।
ਮੈਂ ਕਹਿੰਦਾ ਸੰਧੂ ਇੱਕ ਵੇਖ ਕੇ ਦੂਜੀ ਭੁੱਲੂ ਗਈ।
ਜਿਹੜੇ ਜਿਹੜੇ ਵੀਰ ਦੇ ਹਿੱਸੇ ਜਿਹਦੇ ਜੇ ਵੀਰ ਦੀ ਕਿਸਮਤ ਦੇ ਵਿੱਚ ਹੈਗੇ ਆ।
ਬਾਕੀ ਨਾਲਾ ਨੂਲਾ ਝੋਟ ਦੇ ਵਿਖਾਓ ਇਧਰਲੇ ਪਾਸੇ, ਐਚ ਐਫ ਗਾਂ ਵਾਂਗੂ ਬਣੀਆਂ ਪਈਆਂ ਤੇ।
ਹੂੰ ਲਓ ਜੀ, ਆਹ ਬੈਕ ਸਾਈਡ ਤੋਂ ਕਰੋ ਚੈੱਕ, ਸੋ ਸੱਜੀ ਖੱਬੀ ਬਹਿਣੀ ਵਾਲੇ ਪਾਸੋਂ ਦੇਖੋ। ਲੈ ਵੀ ਹੈਪੀ, ਇਹਦਾ ਮੁੱਲ ਵੀਰੇ
ਸੰਧੂ ਸਾਹਿਬ ਮੁੱਲ ਕਰਦੇ ਆ ਪਤਾ ਇੱਕ ਤੀਹ, ਇੱਕ ਪੰਜੀ ਜੋ ਮਾਨਤਾਨ ਕਰਦਾ, ਇੱਕ ਵੀਹ ਦੀ ਝੋਟੀ ਦੇ ਦਾਂਗੇ।
ਇੱਕ ਤੀਹ, ਇੱਕ ਵੀਹ ਦੀ।
ਹਾਂਜੀ, ਕਰਦਾ ਛੋਟ ਛੱਪਾ ਵੀਰ ਦਾ, ਇੱਕ ਉੱਨੀ ਦੀ ਝੋਟੀ ਦੇ ਦਾਂਗੇ ਸੰਧੂ ਸਾਹਿਬ, ਕਰ ਦਾਂਗੇ ਇੱਕ ਉੱਨੀ ਦੀ ਝੋਟੀ ਦੇ ਦਾਂਗੇ।
ਹੋਰ ਕਰਦੀ ਆਉਣ ਦਾ ਕਰਦੀ ਕਰਦੀ ਹੈ। ਠੀਕ ਹੈ ਜੀ, ਆਹ ਦੇਖੋ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਉਹਦਾ ਪੰਦਰਾਂ ਕਿਲੋ ਦੁੱਧ ਦੇਣਾ ਵਾ ਝੋਟੀ ਨੇ ਖੁੱਲਾ ਡੁੱਲਾ ਬਾਈ ਬਰਨ ਵਾਲੇ ਵਾ, ਅੱਠ ਦੇ ਨਹੀਂ ਝੋਟੀ ਸੂੰਦੀ ਸੱਤ ਦਿਨ।
ਹੂੰ ਲਓ ਵੀ ਭਰਾਵੋ, ਲੇਵੇ ਲੂਵੇ ਵਾਲੇ ਪਾਸਿਓਂ ਖਰੀ ਆ ਪੂਰੀ,
ਆ ਇਹਦਾ ਕੋਈ ਨੀ ਸ਼ੋਰ ਛੱਪੇ ਵੀਰ ਦਾ ਫੇਰ ਮਾਨਤਾਨ ਕਰਾਂਗੇ, ਕੋਈ ਨਾਰਾਜ਼ ਕਰਕੇ ਨਹੀਂ ਕਿਸੇ ਨੂੰ ਘੱਲਦੇ।
ਲੇਵੇ ਲੂਵੇ ਵਾਲੇ ਪਾਸਿਓਂ ਪੂਰੀ ਕਮਾਲ ਆ, ਠੀਕ ਆ ਜੀ।
ਹਾਂਜੀ
ਲੇਵੇ ਵਾਲੇ ਪਾਸੇ ਕੋਈ ਢਿੱਲ ਨਹੀਂ, ਬੜੀ ਬਣੀ ਬਣੀ ਬੁਣੀ ਬੜੀ ਵਧੀਆ ਥੱਲਿਓਂ।
ਹਾਂਜੀ,
ਤੇ ਇੱਕ ਉੱਨੀ ਦੀ ਤੁਹਾਨੂੰ ਇਹ ਮਿਲ ਜੂਗੀ, ਠੀਕ ਆ।
ਆ ਇਹਦਾ ਸ਼ੋਰ ਛੱਪਾ ਕਰਾਂਗੇ ਭਰਾ ਦਾ।
ਕਰਦੀ ਕਰਦੀ ਜਿੰਨਾ ਵੀ ਹੋ ਸਕਦਾ ਆਪਣੇ ਵੀਰ ਸੱਜਣ ਨੇ, ਜਿੰਨਾ ਵੀ ਹੋ ਸਕਦਾ ਖੁੱਲ੍ਹਾ ਮਾਨਤਾਨ।
ਹਾਂਜੀ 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 ਹਾਂਜੀ, ਬਸ ਜੀ, ਨਾਰਾਜ਼ ਨਹੀਂ ਆਪਾਂ ਕਿਸੇ ਨੂੰ ਬਾਰੇ ਘੱਲਦੇ, ਕੋਈ ਵੀਰ ਇੱਥੇ ਆ ਕੇ ਵੇਖੇ ਦੇ ਕੇ ਘੱਲਾਂਗੇ ਝੋਟੀਆਂ।
ਬਸ ਬਸ।
ਹਾਂਜੀ,
ਇਧਰ ਅਭੀ ਆਪਣੇ ਕੋਲ ਲਾਸਟ ਵਿੱਚ ਜਿਹੜਾ ਇਹ ਨਗ ਆ ਗਿਆ
ਇਹ ਸੰਧੂ ਸਾਹਿਬ ਇੱਧਰ ਆਪਣੀ ਆ ਗਈ, ਮੈਂ ਆਪਣੇ ਵੀ, ਪਰ ਇਹ ਵੀ ਗੱਲਾਂ ਗਾਂ ਦੀਆਂ ਹੀ ਆ, ਇਹ ਵੀ ਵੇਖ ਲਓ ਸਫਾਈ।
ਆਪਣੇ ਵਾਲੀ ਹੈ, ਆਪਣੇ ਵਾਲੀ ਵੀ ਕਿਸੇ ਨਾਲੋਂ ਘੱਟ ਆ ਦੱਸ।
ਸਹੀ ਗੱਲ ਸਹੀ ਗੱਲ, ਸਫਾਈਆਂ ਇਹਦੀਆਂ ਵੇਖ ਲਓ।
ਆਹੋ ਲੈ ਜੀ, ਇਹ ਉਧਰ ਉਧਰ ਵਾਲੇ ਚੱਕਰਾਂ 'ਚ ਕੰਮ ਹੋ ਗਿਆ, ਆ ਉਧਰ ਦੀ ਦਾ ਇੱਧਰ ਦੀ ਹੈ।
ਹਾਂਜੀ, ਹਾਂ ਹਾਂ,
ਆਹ
ਇਹ ਪਤਾ ਹੀ ਨਹੀਂ ਕਿਹੜੇ ਬਈ ਚੱਡਾ ਇਹਨੂੰ ਬਰਨਾ ਲੱਗਾ ਜੋ।
ਆ ਲਓ ਵੀ ਦੋਸਤੋ, ਹੈ ਕਰੋ ਚੈੱਕ, ਦਰਸ਼ਨ ਮੇਲੇ ਕਰੋ ਤੁਸੀਂ।
ਹਾਂਜੀ,
ਮੱਝ ਹੈਪੀ ਸੂਵੇ ਕਿੰਨਵੇਂ?
ਚਲੋ ਤੀਜਾ ਸੂਆ ਸੂਣਾ ਯਾਰ ਕੀ ਮੈਂ ਨੇ।
ਤੀਜਾ ਕੁ ਲੈਂਦੀ ਹੈ ਸਮਾਂ ਇੰਨਾ ਕੀ ਇਹ ਵੀ।
ਹਾਂਜੀ ਹਾਂ- ਹਾਂਜੀ ਹਾਂਜੀ, ਪੰਜ ਛੇ ਦਿਨ ਲੈ ਜੂ ਇਹ ਵੀ।
ਲਓ ਜੀ, ਸਿੰਗਲ ਹੱਡੀ ਦੇ ਵਿੱਚ, ਸਿੰਗਲ ਹੱਡੀ ਦੇ ਵਿੱਚ ਆ ਦੋਸਤੋ।
ਸੰਧੂ ਸਾਹਿਬ ਨੇ ਦਸ ਕਿਲੋ ਦੁੱਧ ਦਿੱਤਾ ਮੈਂ ਨੇ।
ਪੰਜ ਛੇ ਕੁ ਦਿਨ ਹਜੇ ਸਮਾਂ ਬਾਕੀ ਹੈ ਇਹਦਾ ਸੂਣ ਚ। ਆਹ ਕਰੋ ਚੈੱਕ, ਠੀਕ ਆ। ਅੱਜ ਇਧਰ ਉਧਰ ਵਾਲੀਆਂ ਬੋਲੀਆਂ ਪਾਉਣਗੀਆਂ ਵੇਖੋ, ਠੀਕ ਆ।
ਸਹੀ ਗੱਲ ਹੈ ਜੀ।
ਮੱਝਾਂ ਸੱਚਾ ਚੜੀਆਂ ਬਿਲਕੁਲ ਚਾਰੇ ਤੁਹਾਨੂੰ ਦਿਖਾਈਆਂ, ਚਾਰੇ ਟੌਪ ਦੀਆਂ ਮੱਝਾਂ ਨੇ ਚੰਗੀਆਂ ਆਪੋ ਆਪਣੀ ਥਾਂ ਤੇ ਦੋਸਤੋ, ਸਾਰੀ ਕਮਾਲ ਆ।
ਸੰਧੂ ਸਾਹਿਬ ਇਹ ਬਾਰਾਂ ਕਿਲੋ ਦੁੱਧ ਦੇ ਦੂ ਮੈਂ ਯਾਰ ਕੀ, ਦਸ ਕਿਲੋ ਦੁੱਧ ਦਿੱਤਾ ਮੈਂ ਦੂਜੇ ਸੂਏ।
ਹੈ ਜੀ, ਦੂਜਣ ਨੇ ਦਸ ਕੁ ਕਿਲੋ।
ਹਾਂਜੀ ਹਾਂਜੀ,
ਹਾਂ ਵਧੀਆ, ਜੇ ਉਹਦਾ ਥਣ ਭਾਂਡਾ ਦੁੱਧ ਇਹਨੂੰ ਇਹ ਗਿਆਰਾਂ ਬਾਰਾਂ ਲੀਟਰ ਵੀ ਕੁਛ ਨਹੀਂ ਆਉਂਦਾ।
ਕੋਹਣੀ ਦਾ ਸੰਧੂ ਸਾਹਿਬ ਜਿੰਨਾ ਥਣ ਭਾਂਡਾ ਜਿਹੜਾ ਵੀ ਆਪਾਂ ਚੱਡਾ ਲਵੇ ਜੀ ਪੰਦਰਾਂ ਕਿਲੋ ਦੇ ਦੋ, ਪੰਦਰਾਂ ਕਿਲੋ ਦੇ ਦੁੱਧ, ਬਾਰਾਂ ਦੇ ਦੇ, ਗਿਆਰਾਂ ਦੇ ਦੇ, ਤੇਰਾਂ ਦੇ ਦੇ, ਅਗਲੇ ਸੇਵਾ ਦੇ ਦਸ ਕਿਲੋ ਦੁੱਧ ਦੇ ਵਿੱਚ ਹੋਇਆ ਸੀ।
ਇੱਕ ਗੱਲ ਕਹਿਣ ਵਾਲੀ ਹੁੰਦੀ ਆ ਪਲ। ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਜੀ ਬਿਲਕੁਲ। ਭਰਿਆ ਭਾਂਡਾ ਦੋਸਤੋ, ਦੁੱਧ ਮਣ ਵੀ ਕਹਿ ਲਓ ਤੇ ਦੁੱਧ ਠੀਕ ਆ ਜੀ ਕਿਲੋ ਖੰਡ ਤੋਂ ਸਟਾਰਟ ਹੋ ਕੇ ਤੇ ਮਣ ਵੀ ਕਹਿ ਲਓ, ਪਰ ਭਰਿਆ ਭਾਂਡਾ ਅੱਜ, ਠੀਕ ਆ। ਕੋਈ ਚੰਗੀ ਸੇਵਾ ਚੰਗੀ ਕਾਰਗੁਜ਼ਾਰੀ ਕਿਸੇ ਵੀਰ ਦੀ ਰਹੀ, ਉੱਪਰ ਰਿਹਾ ਕੋਈ ਮੇਰਾ ਵੀਰ ਸੇਵਾ ਕਰਦਾ ਰਿਹਾ ਤਾਂ ਦੁੱਧ ਚੰਗਾ ਚਵਾ ਜੂਗੀ। ਵੈਸੇ ਬਖਾਲੇ ਬਖੂਲੇ ਦੀ ਬਿਲਕੁਲ ਪੱਧਰ ਬਿੰਦੀਆਂ ਵਾਲਾ ਲੇਵਾ ਸਿੰਗਲ ਹੱਡੀ ਦੇ ਵਿੱਚ। ਸੋ ਮੱਝ ਤੁਸੀਂ ਪ੍ਰੋਪਰ ਇੱਕ ਵਾਰੀ ਦੇਖ ਲਓ। ਸੋ ਤੀਜਾ ਸੂਆ ਦੱਸ ਰਿਹਾ ਵੀਰ ਹੈਪੀ ਵੀ ਤੀਜਾ ਸੂਆ ਸੂੰਦੀ ਏ ਆਉਣ ਵਾਲੇ ਸਮੇਂ 'ਚ। ਲਿਆ ਵੀਰ ਮੁੜ ਕੇ।
ਸਫਾਈਆਂ ਸਫਾਈਆਂ ਵੇਖ ਲਓ ਕਿੱਦਾਂ ਦੀਆਂ ਮੈਂ।
ਠੀਕ ਆ ਜੀ। ਆ ਚਿਹਰਾ ਮੋਹਰਾ ਵੇਖੋ ਜੀ, ਆਹ ਕਰੋ ਚੈੱਕ, ਠੀਕ ਆ ਜੀ। ਹਾਂ ਲੈ ਵੀ ਹੈਪੀ ਤੋਰ ਲਾ ਭਰਾ। ਬਾਕੀ ਦੋਸਤੋ ਲੈਣੇ ਦੇਣੇ ਮੁਕੱਦਰ ਨੇ, ਹਰ ਵਾਰ ਆਪਾਂ ਕਹਿੰਦੇ ਆ, ਠੀਕ ਹੈ ਜੀ, ਕਿਸੇ ਦੀ ਕਿਸਮਤ ਭਿੜਨੀ ਆ ਆਉਣ ਵਾਲੇ ਸਮੇਂ ਦੇ ਵਿੱਚ, ਪਰ ਅੱਜ ਦੀ ਘੜੀ ਜਿਹੜਾ ਮਾਲ ਆ ਕਿਸੇ ਵੀਰ ਨੇ ਨਰਖ ਪਰਖ ਕਰਕੇ ਲੈ ਕੇ ਜਾਣੀ ਹੈ ਤੇ ਸਾਫ ਸੁਥਰਾ ਮਾਲ ਆ।
ਸਮਝੋ ਤਸੱਲੀ ਕਰਕੇ ਲੈਣਾ, ਤਸੱਲੀ ਕਰਕੇ ਖੜੋ।
ਹੈਪੀ ਕਿੰਨੇ ਦਾ ਦੇ ਦਈਏ?
ਸੰਧੂ ਸਾਹਿਬ ਮੁੱਲ ਕਰਦੇ ਬਿਆਸੀ ਹਜ਼ਾਰ ਰੁਪਈਆ, ਜਿਹੜੀ ਹਾਂ ਨਾ ਮੈਂ ਦੇਣੀ ਪਝੱਤਰ ਹਜ਼ਾਰ ਦੀ।
ਹਾਂ ਪਝੱਤਰ ਦੀ।
ਹਾਂਜੀ, ਜੈਸਰ ਨੂੰ ਪਝੱਤਰ ਹਜ਼ਾਰ ਦੀ ਮੈਂ ਦੇਣੀ ਹੈ। ਵਾਲੀਆਂ ਵੇਖ ਲਓ, ਵੇਖ ਲਓ, ਅਗਲਾ ਬੜਨਾ ਲਵਾ ਜੋ।
ਆ ਦੇਖੀ ਜਾਓ, ਠੀਕ ਆ। ਉਹ ਵੰਡਾਂ ਵੁੰਡਾਂ ਸੋਹਣੀਆਂ ਨੇ, ਬਾਕੀ ਧੀਰੀ ਧੂਰੀ ਬੜੀ ਆ।
ਹਾਂਜੀ, ਠੰਡੀਆਂ ਧੀਰੀਆਂ ਮੈਂ ਸੰਧੂ ਸਾਹਿਬ।
ਸੋ ਪਝੱਤਰ ਹਜ਼ਾਰ ਦਾ ਸੌਦਾ, ਚਾਹਵਾਨ ਵੀਰ ਮੇਰਾ ਜਿਹੜਾ ਵੀ ਹੋਇਆ ਪਾ ਲਿਓ ਹੱਥ, ਠੀਕ ਆ ਜੀ। ਮਾਲ ਅੱਜ ਇਹੋ ਹੈਪੀ ਦੇ ਕੋਲ ਸੀਗਾ ਤੇ ਪਸ਼ੂ ਸਾਰੇ ਬਿਲਕੁਲ ਸੁਪਰ ਹਿੱਟ ਨੇ, ਠੀਕ ਆ ਜੀ। ਚੰਗੇ ਚੰਗੇ ਪਸ਼ੂ ਆ ਤੇ ਪਸੰਦ ਆਉਣਗੇ। ਹੈਪੀ ਨੰਬਰ ਬੋਲ।
ਸੰਧੂ ਦਾ ਫੋਨ ਨੰਬਰ ਆਪਣਾ ਹੈਗਾ ਇਕਿਆਸੀ ਚਾਰ ਤਰੇਹਠ ਤਿਹੱਤਰ ਪੰਜ ਬਹੱਤਰ, ਪਿੰਡ ਆਪਣਾ ਸਰਹਾਲੀ ਵੱਡੀ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ।
ਹਾਂ ਠੀਕ ਹੈ ਜੀ, ਓਕੇ ਭਰਾ, ਸਤਿ ਸ਼੍ਰੀ ਅਕਾਲ।
ਹਾਂਜੀ।
ਲਓ ਦੋਸਤੋ ਇਹ ਸੀਗਾ ਵੀਰ ਹੈਪੀ ਆਪਣੇ ਨਾਲ, ਪੂਰੀ ਡਿਟੇਲ ਆਪਾਂ ਲੈ ਲਈ ਆ। ਇੱਥੇ ਆਣ ਕੇ ਮੇਰਾ ਬ੍ਰਦਰ ਕੋਈ ਵੀ ਆਪਣੀ ਆਪਣੀ ਤਸੱਲੀ ਕਰ ਲਿਓ, ਠੀਕ ਹੈ ਜੀ। ਬਾਕੀ ਮੱਝਾਂ ਤੁਹਾਨੂੰ ਟੌਪ ਟੌਪ ਦੀਆਂ ਦਿਖਾਈਆਂ ਨੇ, ਕੋਈ ਸ਼ੱਕ ਨਹੀਂਗਾ। ਇੱਥੇ ਆਣ ਕੇ ਬਣੇ ਥਣੇ ਪਸ਼ੂ ਇਸੇ ਤਰ੍ਹਾਂ ਤੁਸੀਂ ਦੇਖ ਲਿਓ, ਠੀਕ ਹੈ ਜੀ। ਜਿਹੜਾ ਪਸ਼ੂ ਸੋਇਆ ਉਹਦੀ ਤੁਹਾਨੂੰ ਆਪਾਂ ਚਵਾਈ ਕਰਕੇ ਵਿਖਾਤੀ ਆ। ਸੋ ਫਿਲਹਾਲ ਅੱਜ ਇਸ ਕਵਰੇਜ ਵਿੱਚ ਇੰਨਾ ਸੀਗਾ। ਮਿਲਦੇ ਆ ਭਰਾਵੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।